Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਕੋਈ ਨਹੀਂ ਇਹਦਾ ਕੀ ਵਿਰੋਧੀ ਕਿਹੜੇ ਇਹ ਵਿਰੋਧੀਆਂ ਨੇ ਕੀ ਕੀਤਾ ਜੀ? ਉਹ ਅਸੀਂ ਤਾਂ 3 ਸਾਲਾਂ 'ਚ ਇੰਨਾ ਕੁਝ ਕਰਤਾ ਤੇ ਵਿਰੋਧੀ 30 30 ਸਾਲ ਦੇ, 20 20 ਸਾਲ ਦੇ ਬੈਠੇ ਆ। ਇਹਨਾਂ ਕੋਲ ਕੋਈ ਕੰਮ ਥੋੜਾ? ਬਿਨਾਂ ਤੰਜ ਕੱਸਣ ਤੋਂ ਬਿਨਾਂ ਇਹਨਾਂ ਕੋਲ ਕੋਈ ਕੰਮ ਹੈਗਾ? ਘਰ ਆਏ ਆ, ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਸੀਗੇ। ਇਸੇ ਗੁਰੂ ਦੀ ਕਿਰਪਾ ਦੇ ਨਾਲ, ਇਸੇ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਪਾਂ ਐਮਐਲਏ ਬਣੇ। ਆਪਾਂ 3.5 ਸਾਲ ਪੰਜਾਬ ਕੈਬਨਿਟ ਦੇ ਵਿੱਚ ਮੰਤਰੀ ਰਹੇ। ਆਪਾਂ 3.5 ਸਾਲ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ। ਆਪਾਂ ਗੁਰੂ ਮਹਾਰਾਜ ਕੋਲ ਜਿਹੜਾ ਉਹਨਾਂ ਦਾ ਧੰਨਵਾਦ ਵੀ ਕਰਨਾ ਹੈ, ਫਿਰ ਆਸ਼ੀਰਵਾਦ ਲੈਣ ਆਏ ਆ ਕਿ ਪੰਜਾਬ ਲਈ, ਕਿਉਂਕਿ ਮੈਂ ਅਮਰੀਕਾ ਛੱਡ ਕੇ ਆਇਆ ਸੀ ਸਿਰਫ ਤੇ ਸਿਰਫ ਪੰਜਾਬ ਲਈ। ਮੇਰਾ ਮਕਸਦ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹਦੇ ਲਈ ਮੈਂ ਆਪਣੀ ਜਦੋਜਹਿਦ ਜਿਹੜੀ ਜਾਰੀ ਰੱਖੂੰਗਾ। ਉਹੀ ਮੈਂ ਆਪਣੀ ਆਸ਼ੀਰਵਾਦ ਜਿਹੜੀ ਆ ਗੁਰੂ ਰਾਮਦਾਸ ਜੀ ਕੋਲ ਲੈਣਾ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਹੀ ਉਪਰਾਲਾ ਜਿਹੜਾ ਕੀਤਾ ਗਿਆ ਹੈ ਔਰ ਜਿਹੜੇ ਕਿ ਨਵੇਂ ਲੋਕ ਨੇ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ, ਆਮ ਲੋਕਾਂ ਨੂੰ।
ਬਿਲਕੁਲ ਦਿੱਤੇ ਜਾਣਾ ਚਾਹੀਦਾ, ਨਵਿਆਂ ਲੋਕਾਂ ਨੂੰ ਦਿੱਤਾ ਜਾਣਾ ਚਾਹੀਦਾ। ਜਿਹੜੇ ਲੋਕ ਚੁਣ ਕੇ ਆਏ ਆ, ਹਰ ਇੱਕ ਨੂੰ ਹੱਕ ਹੈ। ਪਾਰਟੀ ਜਿਹਨੂੰ ਸਮਝਦੀ ਆ ਕਿ ਇਹ ਬੰਦਾ ਸਹੀ ਕੰਮ ਕਰ ਸਕਦਾ, ਉਹਨੂੰ ਮੌਕਾ ਦੇਣਾ ਚਾਹੀਦਾ, ਕੋਈ ਇਦਾਂ ਨਹੀਂ।
ਵਿਰੋਧੀਆਂ ਵੱਲੋਂ ਜਿਹੜੇ ਤੰਜ ਕਸੇ ਜਾ ਰਹੇ ਨੇ ਕਿ ਹੁਣ ਅੰਮ੍ਰਿਤਸਰ ਦੇ ਵਿੱਚੋਂ ਇੱਕੋ ਹੀ ਜਿਹੜੇ ਕੈਬਨਿਟ ਮੰਤਰੀ ਰਹੇ।
ਉਹ ਕੋਈ ਨਹੀਂ ਇਹਦਾ ਕੀ ਵਿਰੋਧੀ ਕਿਹੜੇ ਇਹ ਵਿਰੋਧੀਆਂ ਨੇ ਕੀ ਕੀਤਾ ਜੀ? ਉਹ ਅਸੀਂ ਤਾਂ 3 ਸਾਲਾਂ 'ਚ ਇੰਨਾ ਕੁਝ ਕਰਤਾ ਤੇ ਵਿਰੋਧੀ 30 30 ਸਾਲ ਦੇ, 20 20 ਸਾਲ ਦੇ ਬੈਠੇ ਆ। ਇਹਨਾਂ ਕੋਲ ਕੋਈ ਕੰਮ ਥੋੜਾ? ਬਿਨਾਂ ਤੰਜ ਕੱਸਣ ਤੋਂ ਬਿਨਾਂ ਇਹਨਾਂ ਕੋਲ ਕੋਈ ਕੰਮ ਹੈਗਾ? ਅਸੀਂ ਹੁਣ ਵੀ ਕੰਮ ਕਰਕੇ ਦਿਖਾਵਾਂਗੇ, ਬਿਨਾਂ ਮੰਤਰੀ ਤੋਂ ਫਿਰ ਕੰਮ ਕਰਕੇ ਦਿਖਾਵਾਂਗੇ। ਕੋਈ ਨਹੀਂ ਇਹਦਾ ਕੀ ਵਿਰੋਧੀ ਕਿਹੜੇ ਇਹ ਵਿਰੋਧੀਆਂ ਨੇ ਕੀ ਕੀਤਾ ਜੀ? ਉਹ ਅਸੀਂ ਤਾਂ 3 ਸਾਲਾਂ 'ਚ ਇੰਨਾ ਕੁਝ ਕਰਤਾ ਤੇ ਵਿਰੋਧੀ 30 30 ਸਾਲ ਦੇ, 20 20 ਸਾਲ ਦੇ ਬੈਠੇ ਆ। ਇਹਨਾਂ ਕੋਲ ਕੋਈ ਕੰਮ ਥੋੜਾ? ਬਿਨਾਂ ਤੰਜ ਕੱਸਣ ਤੋਂ ਬਿਨਾਂ ਇਹਨਾਂ ਕੋਲ ਕੋਈ ਕੰਮ ਹੈਗਾ? ਘਰ ਆਏ ਆ, ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਸੀਗੇ। ਇਸੇ ਗੁਰੂ ਦੀ ਕਿਰਪਾ ਦੇ ਨਾਲ, ਇਸੇ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਪਾਂ ਐਮਐਲਏ ਬਣੇ। ਆਪਾਂ 3.5 ਸਾਲ ਪੰਜਾਬ ਕੈਬਨਿਟ ਦੇ ਵਿੱਚ ਮੰਤਰੀ ਰਹੇ। ਆਪਾਂ 3.5 ਸਾਲ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ। ਆਪਾਂ ਗੁਰੂ ਮਹਾਰਾਜ ਕੋਲ ਜਿਹੜਾ ਉਹਨਾਂ ਦਾ ਧੰਨਵਾਦ ਵੀ ਕਰਨਾ ਹੈ, ਫਿਰ ਆਸ਼ੀਰਵਾਦ ਲੈਣ ਆਏ ਆ ਕਿ ਪੰਜਾਬ ਲਈ, ਕਿਉਂਕਿ ਮੈਂ ਅਮਰੀਕਾ ਛੱਡ ਕੇ ਆਇਆ ਸੀ ਸਿਰਫ ਤੇ ਸਿਰਫ ਪੰਜਾਬ ਲਈ। ਮੇਰਾ ਮਕਸਦ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹਦੇ ਲਈ ਮੈਂ ਆਪਣੀ ਜਦੋਜਹਿਦ ਜਿਹੜੀ ਜਾਰੀ ਰੱਖੂੰਗਾ। ਉਹੀ ਮੈਂ ਆਪਣੀ ਆਸ਼ੀਰਵਾਦ ਜਿਹੜੀ ਆ ਗੁਰੂ ਰਾਮਦਾਸ ਜੀ ਕੋਲ ਲੈਣਾ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਹੀ ਉਪਰਾਲਾ ਜਿਹੜਾ ਕੀਤਾ ਗਿਆ ਹੈ ਔਰ ਜਿਹੜੇ ਕਿ ਨਵੇਂ ਲੋਕ ਨੇ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ, ਆਮ ਲੋਕਾਂ ਨੂੰ।
ਬਿਲਕੁਲ ਦਿੱਤੇ ਜਾਣਾ ਚਾਹੀਦਾ, ਨਵਿਆਂ ਲੋਕਾਂ ਨੂੰ ਦਿੱਤਾ ਜਾਣਾ ਚਾਹੀਦਾ। ਜਿਹੜੇ ਲੋਕ ਚੁਣ ਕੇ ਆਏ ਆ, ਹਰ ਇੱਕ ਨੂੰ ਹੱਕ ਹੈ। ਪਾਰਟੀ ਜਿਹਨੂੰ ਸਮਝਦੀ ਆ ਕਿ ਇਹ ਬੰਦਾ ਸਹੀ ਕੰਮ ਕਰ ਸਕਦਾ, ਉਹਨੂੰ ਮੌਕਾ ਦੇਣਾ ਚਾਹੀਦਾ, ਕੋਈ ਇਦਾਂ ਨਹੀਂ।
ਵਿਰੋਧੀਆਂ ਵੱਲੋਂ ਜਿਹੜੇ ਤੰਜ ਕਸੇ ਜਾ ਰਹੇ ਨੇ ਕਿ ਹੁਣ ਅੰਮ੍ਰਿਤਸਰ ਦੇ ਵਿੱਚੋਂ ਇੱਕੋ ਹੀ ਜਿਹੜੇ ਕੈਬਨਿਟ ਮੰਤਰੀ ਰਹੇ।
ਉਹ ਕੋਈ ਨਹੀਂ ਇਹਦਾ ਕੀ ਵਿਰੋਧੀ ਕਿਹੜੇ ਇਹ ਵਿਰੋਧੀਆਂ ਨੇ ਕੀ ਕੀਤਾ ਜੀ? ਉਹ ਅਸੀਂ ਤਾਂ 3 ਸਾਲਾਂ 'ਚ ਇੰਨਾ ਕੁਝ ਕਰਤਾ ਤੇ ਵਿਰੋਧੀ 30 30 ਸਾਲ ਦੇ, 20 20 ਸਾਲ ਦੇ ਬੈਠੇ ਆ। ਇਹਨਾਂ ਕੋਲ ਕੋਈ ਕੰਮ ਥੋੜਾ? ਬਿਨਾਂ ਤੰਜ ਕੱਸਣ ਤੋਂ ਬਿਨਾਂ ਇਹਨਾਂ ਕੋਲ ਕੋਈ ਕੰਮ ਹੈਗਾ? ਅਸੀਂ ਹੁਣ ਵੀ ਕੰਮ ਕਰਕੇ ਦਿਖਾਵਾਂਗੇ, ਬਿਨਾਂ ਮੰਤਰੀ ਤੋਂ ਫਿਰ ਕੰਮ ਕਰਕੇ ਦਿਖਾਵਾਂਗੇ। ਕੋਈ ਨਹੀਂ ਇਹਦਾ ਕੀ ਵਿਰੋਧੀ ਕਿਹੜੇ ਇਹ ਵਿਰੋਧੀਆਂ ਨੇ ਕੀ ਕੀਤਾ ਜੀ? ਉਹ ਅਸੀਂ ਤਾਂ 3 ਸਾਲਾਂ 'ਚ ਇੰਨਾ ਕੁਝ ਕਰਤਾ ਤੇ ਵਿਰੋਧੀ 30 30 ਸਾਲ ਦੇ, 20 20 ਸਾਲ ਦੇ ਬੈਠੇ ਆ। ਇਹਨਾਂ ਕੋਲ ਕੋਈ ਕੰਮ ਥੋੜਾ? ਬਿਨਾਂ ਤੰਜ ਕੱਸਣ ਤੋਂ ਬਿਨਾਂ ਇਹਨਾਂ ਕੋਲ ਕੋਈ ਕੰਮ ਹੈਗਾ? ਘਰ ਆਏ ਆ, ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਸੀਗੇ।
ਇਸੇ ਗੁਰੂ ਦੀ ਕਿਰਪਾ ਦੇ ਨਾਲ, ਇਸੇ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਪਾਂ ਐਮਐਲਏ ਬਣੇ। ਆਪਾਂ 3.5 ਸਾਲ ਪੰਜਾਬ ਕੈਬਨਿਟ ਦੇ ਵਿੱਚ ਮੰਤਰੀ ਰਹੇ। ਆਪਾਂ 3.5 ਸਾਲ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ। ਆਪਾਂ ਗੁਰੂ ਮਹਾਰਾਜ ਕੋਲ ਜਿਹੜਾ ਉਹਨਾਂ ਦਾ ਧੰਨਵਾਦ ਵੀ ਕਰਨਾ ਹੈ, ਫਿਰ ਆਸ਼ੀਰਵਾਦ ਲੈਣਾ ਆ ਕਿ ਪੰਜਾਬ ਲਈ, ਕਿਉਂਕਿ ਮੈਂ ਅਮਰੀਕਾ ਛੱਡ ਕੇ ਆਇਆ ਸੀ ਸਿਰਫ ਤੇ ਸਿਰਫ ਪੰਜਾਬ ਲਈ। ਮੇਰਾ ਮਕਸਦ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹਦੇ ਲਈ ਮੈਂ ਆਪਣੀ ਜਦੋਜਹਿਦ ਜਿਹੜੀ ਜਾਰੀ ਰੱਖੂੰਗਾ। ਉਹੀ ਮੈਂ ਆਪਣੀ ਆਸ਼ੀਰਵਾਦ ਜਿਹੜੀ ਆ ਗੁਰੂ ਰਾਮਦਾਸ ਜੀ ਕੋਲ ਲੈਣਾ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਹੀ ਉਪਰਾਲਾ ਜਿਹੜਾ ਕੀਤਾ ਗਿਆ ਹੈ ਔਰ ਜਿਹੜੇ ਕਿ ਨਵੇਂ ਲੋਕ ਨੇ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ, ਆਮ ਲੋਕਾਂ ਨੂੰ।
ਬਿਲਕੁਲ ਦਿੱਤੇ ਜਾਣਾ ਚਾਹੀਦਾ, ਨਵਿਆਂ ਲੋਕਾਂ ਨੂੰ ਦਿੱਤਾ ਜਾਣਾ ਚਾਹੀਦਾ। ਜਿਹੜੇ ਲੋਕ ਚੁਣ ਕੇ ਆਏ ਆ, ਹਰ ਇੱਕ ਨੂੰ ਹੱਕ ਹੈ। ਪਾਰਟੀ ਜਿਹਨੂੰ ਸਮਝਦੀ ਆ ਕਿ ਇਹ ਬੰਦਾ ਸਹੀ ਕੰਮ ਕਰ ਸਕਦਾ, ਉਹਨੂੰ ਮੌਕਾ ਦੇਣਾ ਚਾਹੀਦਾ, ਕੋਈ ਇਦਾਂ ਨਹੀਂ।
ਵਿਰੋਧੀਆਂ ਵੱਲੋਂ ਜਿਹੜੇ ਤੰਜ ਕਸੇ ਜਾ ਰਹੇ ਨੇ ਕਿ ਹੁਣ ਅੰਮ੍ਰਿਤਸਰ ਦੇ ਵਿੱਚੋਂ ਇੱਕੋ ਹੀ ਜਿਹੜੇ ਕੈਬਨਿਟ ਮੰਤਰੀ ਰਹੇ।
ਉਹ ਕੋਈ ਨਹੀਂ, ਇਹਦਾ ਕੀ ਵਿਰੋਧੀ ਕਿਹੜੇ ਇਹ ਵਿਰੋਧੀਆਂ ਨੇ ਕੀ ਕੀਤਾ ਜੀ? ਉਹ ਅਸੀਂ ਤਾਂ 3 ਸਾਲਾਂ 'ਚ ਇੰਨਾ ਕੁਝ ਕਰਤਾ ਤੇ ਵਿਰੋਧੀ 30 30 ਸਾਲ ਦੇ, 20 20 ਸਾਲ ਦੇ ਬੈਠੇ ਆ। ਇਹਨਾਂ ਕੋਲ ਕੋਈ ਕੰਮ ਥੋੜਾ? ਬਿਨਾਂ ਤੰਜ ਕੱਸਣ ਤੋਂ ਬਿਨਾਂ ਇਹਨਾਂ ਕੋਲ ਕੋਈ ਕੰਮ ਹੈਗਾ? ਅਸੀਂ ਹੁਣ ਵੀ ਕੰਮ ਕਰਕੇ ਦਿਖਾਵਾਂਗੇ, ਬਿਨਾਂ ਮੰਤਰੀ ਤੋਂ ਫਿਰ ਕੰਮ ਕਰਕੇ ਦਿਖਾਵਾਂਗੇ।